ਹਾਂਜੀ ਵੀਰ ਮੇਰਿਓ, ਬਹੁਤ ਬਹੁਤ ਸਵਾਗਤ ਹੈ ਜੀ Pigeons lover in Punjab ਤੇ, ਤੁਹਾਡੇ ਆਪਣੇ YouTube channel ਤੇ। ਹਾਂਜੀ ਵੀਰ ਜੀ, ਅੱਜ ਦੀ ਜਿਹੜੀ ਵੀਡੀਓ ਆ ਉਹ ਆਪਾਂ ਜਿਹੜੇ ਆਪਣੇ ਕਬੂਤਰ ਉੱਡੇ ਸੀ ਉਹਨਾਂ ਬਾਰੇ ਅੱਜ ਜਾਣਕਾਰੀ ਦੇਣ ਲੱਗੇ ਹਾਂ ਜੀ। ਜਿਹੜੇ ਸੀ ਆਪਣੇ ਚਾਰ ਕਬੂਤਰ ਉੱਡੇ ਸੀ ਤੇ ਤਿੰਨ ਕਬੂਤਰ ਆਪਣੇ ਤੋਂ ਘਰੇ ਆਪਣੇ ਪਹੁੰਚ ਗਏ ਆ। ਇੱਕ ਭੋਲੇ ਨੇ ਫੜਿਆ ਸੀ, ਭੋਲੇ ਸੋਹਲ ਨੇ, ਇੱਕ ਉਹ ਤੋਂ ਵੀਰ ਤੋਂ ਲਿਆਂਦਾ, ਇੱਕ ਟਾਵਰ ਤੇ ਸੀ ਜਿਹੜਾ ਆਇਲੇ ਟਾਵਰ ਤੇ, ਉਹ ਤੀਜੇ ਦਿਨ ਗੁਰਪੁਰਬ ਵਾਲੇ ਦਿਨ ਉੱਡਿਆ। ਉਹ ਤੀਜੇ ਦਿਨ ਆਣ ਕੇ ਤੇ ਬੈਠ ਗਿਆ ਛਤਰੀ ਤੇ, ਤੇ ਉਹਦੀ ਆਪਾਂ ਸ਼ਾਟ ਵੀ ਲਾਈ ਆ। ਤੇ ਇੱਕ ਆਪਾਂ ਆਪਣਾ ਆਹ ਧਰੇਕਾਂ ਦੇ ਬਹਿ ਗਿਆ ਪਿਛਾਂਹ ਪਿਛਾਂਹ ਇੱਧਰ ਰੋਕਿਆ, ਉਹ ਵੀ ਗੁਰਪੁਰਬ ਵਾਲੇ ਦਿਨ ਉੱਡੀ ਕਬੂਤਰੀ, ਤੇ ਉਹ ਵੀ ਜੋ ਤਿਹਾਈ ਮਰ ਗਈ ਤੀਜੇ ਚੌਥੇ ਦਿਨ, ਜ਼ਿਆਦਾ ਬੇਬਸੀ ਹੋ ਗਈ। ਤੇ ਫਿਰ ਮੈਂ ਜਾ ਕੇ ਥੱਲੇ ਛਤਰੀ ਲਾ ਕੇ ਤੇ ਫੜ ਕੇ ਲਿਆਂਦੀ ਕਬੂਤਰੀ। ਉਹ ਕਬੂਤਰੀ ਜਿਹੜੀ ਟਾਵਰ ਦੇ ਕਬੂਤਰ ਗਿਆ ਸੀ ਉਹਦੇ ਨਾਲ ਲੱਗੀ ਸੀ, ਜੋੜਾ ਹੀ ਸੀ ਉਹ। ਉਹ ਜਦੋਂ ਕਬੂਤਰ ਘਰੇ ਆ ਗਿਆ ਤੇ ਫਿਰ ਮੈਂ ਕਬੂਤਰੀ ਲੈ ਗਿਆ ਅਗਲੇ ਦਿਨ, ਫਿਰ ਉਹ ਫੜ ਲਈ, ਉਹ ਵੀ ਤੀਜੇ ਚੌਥੇ ਦਿਨ ਆਣ ਕੇ ਫੜ ਲਈ। ਤੇ ਇੱਕ ਆਪਣਾ ਕਬੂਤਰ ਜਿਹੜਾ ਰਹਿ ਗਿਆ ਸੀ, ਉਹ ਜਿਹੜਾ ਪਿੰਡ ਦਾ ਐਲੀਮੈਂਟਰੀ ਸਕੂਲ ਆ ਉੱਥੇ ਬੈਠਦਾ ਸੀ ਜਾ ਕੇ। ਉੱਥੋਂ ਬੈਠ ਕੇ ਸਾਰੇ ਪਿੰਡ 'ਚ ਹੀ ਘੁੰਮ ਕੇ ਫਿਰ ਉੱਥੇ ਜਾ ਕੇ ਸਪੈਦਿਆਂ 'ਤੇ ਬਹਿੰਦਾ ਸੀ। ਤੇ ਉਹ ਵੀ ਉਸ ਦਿਨ ਰਹਿ ਗਿਆ। ਦੋ ਰਾਤਾਂ ਮੇਰਾ ਖਿਆਲ ਰਿਹਾ ਉਹ ਸਪੈਦਿਆਂ ਦੇ। ਤੀਜੇ ਦਿਨ ਉਹਨੂੰ ਭੁੱਖ ਜਿਹੜੀ ਆ ਉਹ ਜਾਰੀ ਮਾਰ ਗਈ, ਫਿਰ ਉਹ ਕਿਸੇ ਵੀਰ ਨੇ ਫੜ ਲਿਆ ਕਬੂਤਰ। ਹਾਲੇ ਆਪਾਂ ਨੂੰ ਮਿਲਿਆ ਨਹੀਂ ਆ ਉਹ ਕਬੂਤਰ, ਬਾਕੀ ਅਪਡੇਟ ਉਹਦੀ ਪਤਾ ਲੱਗ ਗਈ ਆ ਕਿ ਉਹ ਵੀਰ ਦੇ ਕਿਸੇ ਦੇ ਹੱਥ ਆ ਗਿਆ। ਤੇ ਇਹ ਹੀ ਆਪਣੀ ਅਪਡੇਟ। ਬਾਕੀ ਹੁਣ ਤੋਂ ਜਿਹੜੇ ਕਬੂਤਰ ਜਿਹੜੇ ਉਹ ਬਿਲਕੁਲ ਖੁੱਡੇ ਚੋਂ ਬਾਹਰ ਨਹੀਂ ਕੱਢਣੇ, ਭਾਵੇਂ ਧੁੱਪ ਵੀ ਲਵਾਉਣੀ ਹੋਵੇ ਧੁੱਪ ਵੀ ਉਹ ਪਿੰਜਰੇ 'ਚ ਲਵਾਵਾਂਗੇ, ਤੇ ਉੱਦਾਂ ਜਿਹੜੇ ਕਬੂਤਰ ਉਹ ਬਿਲਕੁਲ ਬਾਹਰ ਨਹੀਂ ਕੱਢਣੇ।
ਅੱਜ ਤੋਂ ਜਿਹੜੀ ਆ ਉਹ ਪੱਕਾ ਇਹਨਾਂ ਦਾ ਲੌਕ ਲੱਗ ਗਿਆ। ਹੁਣ ਜਦੋਂ ਤੱਕ ਇਹਨਾਂ ਦੀ ਪਰ ਪਟਾਈ ਨਹੀਂ ਹੁੰਦੀ, ਉਦੋਂ ਤੱਕ ਇਹ ਰਹਿਣਗੇ ਖੁੱਡੇ 'ਚ ਹੀ। ਚਾਹੇ ਫਿਰ ਇੱਕ ਹੋਰ ਹੱਲ ਹੈਗਾ, ਜ਼ਰੂਰ ਦੱਸਿਓ ਵੀਰ। ਆਪਾਂ ਲਾਉਣਾ ਨੈੱਟ ਇੱਥੇ, ਚਾਹੇ ਫਿਰ ਨੈੱਟ ਲਾ ਕੇ ਤੇ ਨੈੱਟ 'ਚ ਛੱਡ ਦਿਆ ਕਰਾਂਗੇ। ਪਹਿਲਾਂ ਆਹ ਕਰਾਂਗੇ ਬੁਰਜੀਆਂ, ਆਹ ਜਿਹੜੀਆਂ ਬੁਰਜੀਆਂ ਇਹ ਪੱਕੀਆਂ ਕਰਕੇ ਤੇ ਫੇਰ ਲਾਵਾਂਗੇ ਨੈੱਟ। ਨੈੱਟ ਆਪਣੇ ਤੋਂ ਪਿਆ ਵਾ ਤੇ ਉਹ ਲਾ ਕੇ ਤੇ ਫਿਰ ਨੈੱਟ 'ਚ ਛੱਡ ਲਿਆ ਕਰਾਂਗੇ, ਕਿਉਂਕਿ ਅੱਗੇ ਜਿਹੜੇ ਹੁਣ ਮੌਸਮ ਆਉਣ ਵਾਲਾ, ਉਹ ਇੱਕ ਤੇ ਲਗੜਿਆ ਬਹੁਤ ਤੇ ਦੂਜਾ ਦੂਜਾ ਜਿਹੜਾ ਧੁੰ ਧੁੰਦ ਆ, ਧੁੰਦ ਕਰਕੇ ਜਿਹੜਾ ਕਬੂਤਰ ਉੱਚਾ ਚਲੇ ਗਿਆ ਉਹਦਾ ਆਉਣਾ ਜਿਹੜਾ ਬਹੁਤ ਮੁਸ਼ਕਲ ਆ ਜੀ। ਬਾਕੀ ਆਪਣੇ ਸੁਝਾਅ ਵੀ ਜ਼ਰੂਰ ਦਿਓ ਜੀ ਸਾਰੇ ਵੀਰ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਕਰਨਾ ਚਾਹੀਦਾ। ਹੋਰ ਨਵੀਂ ਤੋਂ ਨਵੀਂ ਵੀਡੀਓ ਲਈ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ, ਬੈਲ ਆਈਕਨ ਜ਼ਰੂਰ ਨੱਪੋ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।